ਆਪਾਂ ਬੇਨਤੀ ਨਹੀਂ ਕਰਦੇ ਹੁੰਦੇ ਜੀ, ਪੰਡਤਾਂ ਦੇ ਪੁੱਤ ਕਦੇ ਬੇਨਤੀ ਤਾਂ ਕੀਤੀ ਹੋਈ ਨਹੀਂ। ਸਿੱਧੀ ਲਲਕਾਰ ਹੈ, ਸਿੱਧੂ ਮੂਸੇ ਵਾਲੇ ਨੂੰ ਧਮਕੀ ਹੈ ਜੀ, ਵੀ ਜੇ ਬੰਦੇ ਦਾ ਪੁੱਤ ਹੈਗਾ, ਲਹਿੜੀਆਂ ਪਿੰਡ ਹੈ ਮੇਰਾ,
ਭਾਈ, ਬੱਬੂ ਮਾਨ ਦੇ ਫੈਨਾਂ ਨੂੰ ਬੇਨਤੀ ਹੈ, ਆ ਇੱਕ ਬੈਸਟਡ ਬੁਸਟਡ pendu ਹੈ, ਸਿੱਧੂ ਮੂਸੇਵਾਲੇ ਦੇ ਨਾਲ ਰਹਿੰਦਾ ਹੈ, ਉਹਦਾ ਜ਼ਿਆਦਾ ਚਮਚਾ ਹੈ। ਇਹਦੀ ਮੈਂ ਐਸੀ ਸਰਵਿਸ ਕਰੂੰ ਜਿਹੜਾ ਜ਼ਿੰਦਗੀ ਦੇ ਵਿੱਚ ਯਾਦ ਰੱਖੇ।
ਹਾਂਜੀ ਦੋਸਤੋ, ਕੀ ਹਾਲ ਆ ਜੀ ਸਾਰਿਆਂ ਦਾ? ਦੋਸਤੋ, ਅੱਜ ਤੁਸੀਂ video ਵਿੱਚ ਦੇਖੋਗੇ ਕਿ ਲੋਕ ਫੇਮ ਲੈਣ ਦੇ ਚੱਕਰ ਵਿੱਚ ਕੀ ਕੁਝ ਨਹੀਂ ਕਰਦੇ। ਜੇ ਫੇਮ ਲੈਣਾ ਹੈ ਤਾਂ ਸਿੱਧੂ ਮੂਸੇਵਾਲੇ ਨੂੰ ਮਾੜਾ ਬੋਲ ਦੇਵੋ ਤੇ ਬਾਅਦ ਵਿੱਚ ਜਦੋਂ ਮਾਮਲਾ ਖਰਾਬ ਹੁੰਦਾ ਦਿਖੇ ਤਾਂ ਫੇਰ ਮਾਫੀ ਮੰਗ ਲਵੋ। ਇੱਦਾਂ ਦੇ ਹੀ ਦੋ ਮਾਮਲੇ ਸਾਹਮਣੇ ਆਏ ਹਨ। ਸਾਨੂੰ ਪਤਾ ਹੈ ਕਿ ਮਿਊਜ਼ਿਕ ਡਾਇਰੈਕਟਰ western pendu ਦੇ ਸਿੱਧੂ ਮੂਸੇਵਾਲੇ ਨਾਲ ਕਾਫੀ ਗੀਤ ਆ ਚੁੱਕੇ ਹਨ। ਇੱਕ ਬੰਦੇ ਨੇ ਪਹਿਲਾਂ western pendu ਅਤੇ ਸਿੱਧੂ ਮੂਸੇਵਾਲੇ ਨੂੰ ਲਾਈਵ ਆ ਕੇ ਬੁਰਾ ਭਲਾ ਬੋਲਿਆ। Western pendu ਵੀ ਚੁੱਪ ਨਹੀਂ ਬੈਠਾ, ਉਸਨੇ ਉਹ video ਆਪਣੇ ਪੇਜ ਤੇ ਸ਼ੇਅਰ ਕਰ ਦਿੱਤੀ। ਫਿਰ ਜਦੋਂ western pendu ਦੇ ਦੋਸਤਾਂ ਨੇ ਵੀ ਉਸ ਬੰਦੇ ਨੂੰ ਧਮਕੀ ਦਿੱਤੀ ਤਾਂ ਉਸ ਬੰਦੇ ਨੇ ਦੁਬਾਰਾ video ਪਾ ਕੇ ਮਾਫੀ ਮੰਗ ਲਈ। ਉਸ ਤੋਂ ਬਾਅਦ ਇੱਕ ਹੋਰ ਜਵਾਕ ਜਿਹਾ ਲਾਈਵ ਆਇਆ, ਜਿਸ ਦੇ ਹਲੇ ਦੁੱਧ ਦੇ ਦੰਦ ਵੀ ਟੁੱਟੇ ਨਹੀਂ ਹੋਣਗੇ। ਉਸਨੇ ਸਿੱਧੂ ਤੇ ਅੰਮ੍ਰਿਤ ਮਾਨ ਨੂੰ ਮਾੜਾ ਬੋਲਿਆ ਤੇ ਉਸਨੇ video ਵਿੱਚ ਆਪਣੇ ਪਿੰਡ ਦਾ ਐਡਰੈਸ ਵੀ ਦਿੱਤਾ। ਫਿਰ ਜਦੋਂ ਸਿੱਧੂ ਦੇ ਫੈਨਾਂ ਨੇ ਕਮੈਂਟਾਂ ਵਿੱਚ ਇੰਜਣ ਕੀਤਾ ਤਾਂ ਉਸ ਮੁੰਡੇ ਨੇ ਲਾਈਵ ਆ ਕੇ ਮਾਫੀ ਮੰਗੀ। ਚਲੋ ਦੋਸਤੋ, ਤੁਸੀਂ ਵੀ ਉਹ ਦੋਨੋਂ video ਦੇਖੋ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਿੱਧੂ ਅਤੇ ਅੰਮ੍ਰਿਤ ਮਾਨ ਦੀ ਸਪੋਰਟ ਵਿੱਚ ਹੋ ਤਾਂ video ਨੂੰ ਲਾਈਕ ਕਰਕੇ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦੇਵੋ ਤੇ ਪੰਜਾਬੀ ਇੰਡਸਟਰੀ ਦੇ ਅਪਡੇਟ ਸਭ ਤੋਂ ਪਹਿਲਾਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਓਕੇ, ਧੰਨਵਾਦ ਜੀ ਸਾਰਿਆਂ ਦਾ।
ਭਾਈ, ਬੱਬੂ ਮਾਨ ਦੇ ਫੈਨਾਂ ਨੂੰ ਬੇਨਤੀ ਹੈ, ਆ ਇੱਕ ਬੈਸਟਡ ਬੁਸਟਡ pendu ਹੈ, ਸਿੱਧੂ ਮੂਸੇਵਾਲੇ ਦੇ ਨਾਲ ਰਹਿੰਦਾ ਹੈ, ਉਹਦਾ ਜ਼ਿਆਦਾ ਚਮਚਾ ਹੈ। ਇਹਦੀ ਮੈਂ ਐਸੀ ਸਰਵਿਸ ਕਰੂੰ ਜਿਹੜਾ ਜ਼ਿੰਦਗੀ ਦੇ ਵਿੱਚ ਯਾਦ ਰੱਖੇ। ਆ ਬੱਬੂ
ਓਏ, ਬੱਬੂ ਮਾਨ ਜਾਂ ਮੂਸੇ ਵਾਲਾ ਇੱਕ ਦੂਜੇ ਨੂੰ ਮਾੜਾ ਨਹੀਂ ਕਹਿੰਦੇ। ਤੂੰ ਫੇਮ ਲੈਣ ਦੇ ਚੱਕਰ 'ਚ ਸੰਨੇ ਆਪਦਾ ਜਲੂਸ ਨਾ ਕਢਾ ਲਈਂ। Western pendu ਦੀ ਸਰਵਿਸ ਕਰਦਾ ਕਰਦਾ ਕਿਤੇ ਪੁੱਤ ਆਪਦੇ ਰਿੰਗ ਨਾ ਪਵਾ ਲਈਂ। DB group ਵਾਲੇ ਆਂ, ਘਰੇ ਵੜ ਕੇ ਸਕੀਮ ਪਾ ਦਿਆਂਗੇ। Western pendu ਸਾਡਾ ਭਾਈ ਆ, ਜੇ ਪੁੱਤ ਉਹਦੇ ਵੱਲ ਉਂਗਲ ਕਰੀ ਨਾ ਤਾਂ ਮੋਢੇ ਕੋਲੋਂ ਬਾਂਹ ਲਾਹ ਦਿਆਂਗੇ, ਸਮਝਿਆ?
ਹੈਲੋ ਵੀਰੇ, ਆ ਝਨੀਰ ਵਾਲੇ western pendu ਨੂੰ ਬੇਨਤੀ ਹੈ ਵੀਰੇ, ਮੇਰੀ ਤੇਰੇ ਨਾਲ ਕੋਈ ਲੜਾਈ ਨਹੀਂ। ਤੇਰੀ ਫੇਕ ਆਈਡੀ ਬਣਾਈ ਹੋਈ ਸੀ ਕਿਸੇ ਨੇ, ਉਹ ਤੋਂ ਮੈਨੂੰ ਗਲਤ ਕਮੈਂਟ ਕਰੇ ਨੇ ਵੀਰੇ। ਮੈਥੋਂ ਭੁਲੇਖੇ ਨਾਲ ਐ ਹੋ ਗਿਆ ਵੀ ਉਹ ਤੇਰੀ ਆਈਡੀ ਹੈ।
ਇੱਕ ਸਿੱਧੂ ਮੂਸੇ ਵਾਲੇ ਨਾਂ ਦਾ ਆਪਣਾ ਗੀਤਕਾਰ ਹੈ ਜੀ। ਉਹ ਬੰਦਾ ਕਦੇ ਪੁਲਿਸ ਨੂੰ ਟਾਰਗੇਟ ਕਰ ਰਿਹਾ ਜੀ, ਕਦੇ ਪੱਤਰਕਾਰਾਂ ਨੂੰ ਟਾਰਗੇਟ ਕਰ ਰਿਹਾ ਜੀ। ਆਪਾਂ ਬੇਨਤੀ ਨਹੀਂ ਕਰਦੇ ਹੁੰਦੇ ਜੀ, ਪੰਡਤਾਂ ਦੇ ਪੁੱਤ ਕਦੇ ਬੇਨਤੀ ਤਾਂ ਕੀਤੀ ਹੋਈ ਨਹੀਂ। ਸਿੱਧੀ ਲਲਕਾਰ ਹੈ, ਸਿੱਧੂ ਮੂਸੇ ਵਾਲੇ ਨੂੰ ਧਮਕੀ ਹੈ ਜੀ, ਵੀ ਜੇ ਬੰਦੇ ਦਾ ਪੁੱਤ ਹੈਗਾ, ਲਹਿੜੀਆਂ ਪਿੰਡ ਹੈ ਮੇਰਾ, ਰੋਪੜ ਜ਼ਿਲ੍ਹਾ ਏ, ਆ ਜਾ, ਤੈਨੂੰ ਦੱਸ ਦਿੰਦੇ ਆ ਵੀ ਜਿਹੜੀ ਤੇਰੀ ਕਲਮ ਹੈ ਨਾਲੇ ਸਾਡੀ ਕਲਮ ਹੈ, ਉਹਦੇ ਵਿੱਚ ਕਿਆ ਫਰਕ ਹੈ।
ਤੂੰ ਜੇ ਗਰੀਬ ਘਰੋਂ ਉੱਠਿਆ, ਤੂੰ ਵੱਡਾ ਬੰਦਾ ਬਣਿਆ, ਤੂੰ ਸਮਾਜ ਨੂੰ ਸੁਧਾਰ ਕਰ, ਗਰੀਬਾਂ ਦੀ ਮਦਦ ਕਰ। ਤੂੰ ਕਰ ਰਿਹਾ ਲੰਡਰਬਾਜੀ, ਠੀਕ ਆ, ਤੂੰ ਗਲਤ ਗਾਣੇ ਕੱਢ ਰਿਹਾ, ਨੌਜਵਾਨਾਂ ਨੂੰ ਭੜਕਾ ਰਿਹਾ, ਠੀਕ ਆ, ਪ੍ਰਸ਼ਾਸਨ ਨੂੰ ਚੈਲੰਜ ਕਰ ਰਿਹਾ। ਗੱਲ ਸੁਣ ਲੈ ਪੁੱਤ, ਇੱਥੇ ਵੱਡੇ ਵੱਡੇ ਰਾਜ ਨਹੀਂ ਦੇ, ਤੂੰ ਕਾ ਚੀਜ਼ ਹੈ, ਠੀਕ ਹੈ ਨਾ? ਤਾਂ ਇਹ ਇੱਕ ਅੰਮ੍ਰਿਤਮਾਨ ਹੈ, ਕਹਿੰਦਾ ਮੇਰੀ SHO, SSP, DC ਹੈ, ਪਾਣੀ ਭਰਦੇ ਐ।
ਸਿੱਧੂ ਮੂਸੇ ਵਾਲੇ ਭਰਾ ਨੂੰ, ਅੰਮ੍ਰਿਤਮਾਨ ਨੂੰ, ਠੀਕ ਹੈ ਜੀ। ਕੁਝ ਲੋਕਾਂ ਨੇ ਮੇਰੀ ਵੀਡੀਓ ਜਿਹੜੀ ਹੈ ਉਹ ਕੱਟ ਕੇ ਵਾਇਰਲ ਕੀਤੀ ਹੈ ਜੀ, ਠੀਕ ਹੈ ਜੀ। ਅਸੀਂ ਵੀ ਸਮਾਜ ਦੇ ਇੱਕ ਜ਼ਿੰਮੇਵਾਰ ਬੰਦੇ ਆ, ਠੀਕ ਹੈ ਜੀ। ਤੁਸੀਂ ਵੀ ਸਮਾਜ ਦੇ ਇੱਕ ਜ਼ਿੰਮੇਵਾਰ ਬੰਦੇ ਹੋ। ਤੇ ਮੇਰੀ ਸਿੱਧੂ ਮੂਸੇ ਵਾਲੇ ਜਾਂ ਅੰਮ੍ਰਿਤਮਾਨ ਨਾਲ, ਨਾ ਤਾਂ ਮੈਂ ਐਡੇ ਲੈਵਲ ਦਾ ਹੈਗਾ ਜੀ, ਠੀਕ ਹੈ ਨਾ, ਕਿ ਮੈਂ ਉਹਨਾਂ ਦੇ ਬਰਾਬਰ ਬੋਲਾਂ, ਤੇ ਨਾ ਮੇਰੇ ਉਹਨਾਂ ਨਾਲ ਕੋਈ ਗੱਲਬਾਤ ਹੈ ਜੀ, ਠੀਕ ਹੈ ਜੀ। ਤੇ ਕੁਝ ਬੰਦੇ ਜਿਹੜੇ ਹੈਗੇ ਆ ਉਹ ਮੇਰੀ ਵੀਡੀਓ ਨੂੰ ਗਲਤ ਤਰੀਕੇ ਨਾਲ ਵਾਇਰਲ ਕਰ ਰਹੇ ਆ। ਮੇਰੀ ਇਹ ਵੀ ਜਿਹੜੀ ਵੀਡੀਓ ਉਹਨੂੰ ਵਾਇਰਲ ਕਰ ਦਿਓ ਤੇ ਉਹਨਾਂ ਬੰਦਿਆਂ ਤੱਕ ਪੁੱਜਦੀ ਕਰ ਦਿਓ ਕਿ ਜਿਹੜਾ ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈਗਾ ਜੀ, ਠੀਕ ਹੈ ਜੀ। ਨਾ ਮੈਂ ਉਹਨਾਂ ਨੂੰ ਕੋਈ ਗਾਲ ਕੱਢੀ ਆ ਜੀ, ਠੀਕ ਹੈ ਜੀ, ਨਾ ਮੈਂ ਉਹਨਾਂ ਦੀ ਕੋਈ ਸ਼ਾਨ ਦੇ ਖਿਲਾਫ ਬੋਲਿਆ। ਸਿਰਫ ਇੰਨਾ ਹੀ ਕਿਹਾ ਵੀ ਆਪਾਂ ਸਾਰੇ ਭਰਾ ਇਹ ਰਲ ਮਿਲ ਕੇ ਰਹੋ ਜੀ, ਤੇ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਮਤਲਬ ਮੋਟੀਵੇਟ ਕਰੀਏ ਚੰਗੇ ਪਾਸੇ ਨੂੰ, ਕਿਉਂਕਿ ਹਰ ਇੱਕ ਦਾ ਪਰਿਵਾਰ ਹੁੰਦਾ ਹੈ, ਉਹ ਆਪਣੇ ਪਰਿਵਾਰ ਨੂੰ ਦੇਖੇ ਜੀ, ਠੀਕ ਹੈ ਨਾ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਈ।